ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ ਔਰ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਯਾਨੀ ਕਿ 25 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ ਔਰ ਮੌਨਸੂਨ ਦੀਆਂ ਕੀ ਕੰਡੀਸ਼ਨਸ ਰਹਿਣਗੀਆਂ ਆਉਂਦੇ ਦਿਨਾਂ ਦੇ ਵਿੱਚ, ਕਿੰਨਾ ਕੁ ਸਰਗਰਮ ਰਹੇਗਾ ਮੌਨਸੂਨ ਤੇ ਮੀਂਹ ਕਿੰਨੇ ਦਰਜ ਹੋਣਗੇ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਸ਼ਾਮ ਦੇ 6 ਵੱਜ ਚੱਲੇ ਆ, 20 ਜੁਲਾਈ ਦਾ ਦਿਨ ਅਖੀਰਲੇ ਪੜਾਅ 'ਤੇ ਆ ਤੇ ਹੁਣ ਰਾਤ ਆਉਣ ਵਾਲੀ ਆ 20 21 ਜੁਲਾਈ ਦੀ। ਇਸ ਲਈ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਬਹੁਤੇ ਖੇਤਰ ਗਰਮ ਤੇ ਖੁਸ਼ਕ ਬਣੇ ਹੋਏ ਨੇ। ਅੱਜ ਸਾਰਾ ਦਿਨ ਗਰਮ ਜੀ ਜਿਹੜੀ ਆ ਗਰਮੀ ਲੈਵਲ 'ਤੇ ਦਰਜ ਹੋਈ ਹੈ ਤੇ ਹੁਮਸ ਵੀ ਬਹੁਤੇ ਭਾਗਾਂ ਦੇ ਵਿੱਚ ਪਰੇਸ਼ਾਨੀ ਦਾ ਕਾਰਨ ਬਣੀ ਹੋਈ ਹੈ। ਇਸ ਵੇਲੇ ਕੁਛ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਇੱਧਰ ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਅਬੋਹਰ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਜਿਹੀ ਲੰਘ ਰਹੀ ਹੈ। ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣੇ ਤੋਂ ਇਨਕਾਰ ਨਹੀਂ ਕਰ ਸਕਦੇ। ਵੈਸੇ ਬਹੁਤੇ ਖੇਤਰ ਮੀਂਹ ਨਾਲ ਜਿਹੜੇ ਆ ਮੀਂਹ ਪੱਖੋਂ ਰਹਿਤ ਰਹਿਣਗੇ, ਯਾਨੀ ਕਿ ਸਾਫ਼ ਰਹਿਣਗੇ। ਦੂਜੇ ਪਾਸੇ ਪਹਾੜਾਂ ਦੇ ਵਿੱਚ ਜ਼ਬਰਦਸਤ ਹਲਚਲ ਜਿਹੜੀ ਵੇਖਣ ਨੂੰ ਮਿਲ ਰਹੀ ਹੈ, ਜਿਹੜੀ ਕਿ ਆਉਂਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਦਾ ਕਾਰਨ ਬਣੇਗੀ। ਪੰਜਾਬ ਦੇ ਲਗਭਗ ਕਹਿ ਲਈਏ ਕਿ 55-60% ਖੇਤਰ ਜਿਹੜੇ ਆ ਭਾਰੀ ਮੀਂਹਾਂ ਨਾਲ ਕਵਰ ਹੋਣ ਜਾ ਰਹੇ ਨੇ। ਇਹਦੇ ਨਾਲ ਲੱਗਦੇ ਹਰਿਆਣੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਅੱਜ ਹਲਕੇ ਛਰਾਟੇ ਲੱਗੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ ਨੂੰ ਜਾਂ ਕੱਲ੍ਹ ਤੜਕੇ ਸਵੇਰੇ, ਹਰਿਆਣੇ ਦੇ ਪੂਰਬੀ ਭਾਗ ਔਰ ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ ਕੱਲ੍ਹ ਸਵੇਰ ਤੱਕ। ਤੇ ਕੱਲ੍ਹ 21 ਤਰੀਕ ਤੋਂ ਮੀਂਹਾਂ ਦਾ ਦੌਰ ਲੱਗਣ ਜਾ ਰਿਹਾ ਜੀ। ਪੰਜਾਬ ਕਹਿ ਲਈਏ, ਹਰਿਆਣਾ ਕਹਿ ਲਈਏ, ਇੱਧਰ ਹਿਮਾਚਲ, ਉੱਤਰਾਖੰਡ ਤੇ ਜੰਮੂ ਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਮੌਨਸੂਨ ਦੀਆਂ ਹਲਚਲ ਵੇਖਣ ਨੂੰ ਮਿਲਣਗੀਆਂ ਤੇ ਤਕੜੇ ਮੀਂਹ ਜਿਹੜੇ ਆ ਲੱਗਣ ਜਾ ਰਹੇ ਨੇ ਆਉਂਦੇ ਦਿਨਾਂ ਦੇ ਵਿੱਚ। ਜੇਕਰ ਟੈਂਪਰੇਚਰ ਵਾਲੇ ਪੱਖੋਂ ਦੇਖਦੇ ਹਾਂ ਤੇ ਟੈਂਪਰੇਚਰ ਵੀ ਜਿੱਥੇ 40 45 ਨੂੰ ਜਾ ਰਹੇ ਨੇ, ਉਹਨਾਂ ਦੇ ਵਿੱਚ ਠੱਲ ਪਏਗੀ ਤੇ ਗਰਮੀ ਤੇ ਹੁਮਸ ਤੋਂ ਵਧੀਆ ਰਾਹਤ ਮਿਲ ਸਕਦੀ ਹੈ ਅਗਲੇ 2-3 ਦਿਨਾਂ ਦੇ ਵਿੱਚ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ ਜੀ। ਜੁਲਾਈ 20 ਦੀ ਤਰੀਕ ਇੱਥੇ ਪਈ ਹੋਈ ਆ। ਅੱਜ ਦੇ ਲਈ ਕੋਈ ਵਾਰਨਿੰਗ ਨਹੀਂ ਹੈ। 21 ਤੇ 22 ਤਰੀਕ ਅਗਲੇ 48 ਘੰਟੇ ਜਿਹੜੇ ਨੇ ਯੈਲੋ ਅਲਰਟ ਤੇ ਨੇ। ਪੰਜਾਬ ਦੇ ਵਿੱਚ ਹੈਵੀ rain ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। 24 ਤਰੀਕ ਨੂੰ ਵੀ ਯੈਲੋ ਅਲਰਟ ਜਿਹੜੇ ਆ ਹੈਵੀ rain ਦੇ ਜਾਰੀ ਕੀਤੇ ਜਾ ਚੁੱਕੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਵਧੀਆ ਰਾਹਤ ਗਰਮੀ ਤੋਂ ਮਿਲਣ ਜਾ ਰਹੀ ਆ ਪੰਜਾਬ ਵਾਸੀਆਂ ਨੂੰ, ਨਾਲ ਲੱਗਦੇ ਖੇਤਰਾਂ ਨੂੰ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।